ਤੇਲ ਫੜਾਇਓ।
ਇੱਧਰ ਵੀ ਮਾੜਾ।
ਆਇਆ ਬੱਬੂ ਅੱਗੇ। ਆਇਆ ਬੱਬੂ। ਆਇਆ।
ਅੱਜ ਸਾਡੇ ਸਾਰਿਆਂ ਦੇ ਸਤਿਕਾਰਯੋਗ ਵਿਕਾਸ ਪੁਰਸ਼ ਸ੍ਰੀ ਵਿਜੇਇੰਦਰ ਸਿੰਗਲਾ, ਕੈਬਨਿਟ ਮੰਤਰੀ ਪੰਜਾਬ ਸਰਕਾਰ ਜੀ ਵੱਲੋਂ ਦਿੱਤੀ ਗਈ 5 ਲੱਖ ਰੁਪਏ ਦੀ ਗ੍ਰਾਂਟ, ਜਿਹੜੇ ਕਿ ਬਾਲਮੀਕ ਧਰਮਸ਼ਾਲਾ ਜਿਹੜਾ ਮੰਦਰ ਸੀ, ਇਹਨਾਂ ਦੇ ਲਈ ਦਿੱਤਾ ਗਿਆ ਸੀਗਾ। ਤੇ ਅੱਜ ਉਸ 5 ਲੱਖ ਗ੍ਰਾਂਟ ਖਰਚਣ ਦੇ ਲਈ ਅਸੀਂ ਸਾਡੇ ਸਤਿਕਾਰਯੋਗ ਰਣਜੀਤ ਸਿੰਘ ਤੂਰ ਸਾਹਿਬ, ਗਮੀ ਜੀ, ਸਾਰੇ ਸਾਥੀਆਂ ਨੇ ਮਿਲ ਕੇ ਅੱਜ ਇਸ ਦਾ ਮਹੂਰਤ ਕੀਤਾ ਹੈ, ਮਹੂਰਤ ਤੇ ਪਹੁੰਚੇ ਸੀਗੇ। ਤੇ ਦੂਸਰੀ ਗੱਲ ਮੈਂ ਦੱਸਣੀ ਚਾਹੁੰਦਾ ਕਿ ਮਾਨਯੋਗ ਸਿੰਗਲਾ ਸਾਹਿਬ ਨੇ ਹਰ ਇੱਕ ਵਰਗ ਦੇ ਲੋਕਾਂ ਦੇ ਲਈ ਬਹੁਤ ਵੱਡੇ ਉਪਰਾਲੇ ਕੀਤੇ ਨੇ, ਚਾਹੇ ਉਹ ਕਿਸੇ ਵੀ ਜਾਤੀ ਦੇ ਨਾਲ ਸੰਬੰਧਿਤ ਹੋਣ। ਜਿਵੇਂ ਬਾਲਮੀਕ ਭਾਈਚਾਰੇ ਦੇ ਲਈ ਇਹ ਤੁਸੀਂ ਦੇਖਿਆ ਵੀ 5 ਲੱਖ ਪਹਿਲਾਂ ਕਿੰਨਾ ਦਿੱਤਾ ਜੀ?
5 ਲੱਖ ਪਹਿਲਾਂ ਵਾਲਮੀਕੀ ਥਾਈ ਨੂੰ ਦਿੱਤਾ ਜੀ।
ਥਾਈ ਨੂੰ ਦਿੱਤਾ। ਤੇ ਉਸ ਤੋਂ ਉਪਰੰਤ ਰਵਿਦਾਸ ਗੁਰੂ ਘਰ ਸੀ, ਉਹਨਾਂ ਦੇ ਲਈ 20-25 ਲੱਖ ਰੁਪਇਆ ਉੱਥੇ ਲਾਇਆ ਗਿਆ ਲੋਕਾਂ ਦੀ ਸੁਵਿਧਾ ਦੇ ਲਈ। ਤੇ ਹੋਰ ਪਿੰਡੋਂ ਪਿੰਡ ਵੀ ਜਿਹੜੇ ਕਿ ਅਸੀਂ ਦੇਖਦੇ ਹਾਂ ਕਿ ਪਿੰਡੋਂ ਪਿੰਡ ਹਰ ਇੱਕ ਵਰਗ ਦੇ ਲਈ ਇਹਨਾਂ ਨੇ ਬਹੁਤ ਵੱਡੇ ਕੰਮ ਕੀਤੇ ਨੇ, ਚਾਹੇ ਕੋਈ ਧਰਮ ਸਥਾਨ ਨੂੰ ਰੋਡ ਜਾਂਦਾ ਹੈ, ਚਾਹੇ ਕੋਈ ਸਮਾਧ ਨੂੰ ਰੋਡ ਜਾਂਦਾ ਹੈ, ਚਾਹੇ ਕੋਈ ਜਿਹੜੇ ਪੁਰਾਣੇ ਪਹੇ ਕੱਚੇ ਸੀ, ਜਿਹਨੂੰ ਕੋਈ ਪੱਕਾ ਨਹੀਂ ਕਰ ਸਕਦਾ ਸੀ, ਉਹ ਸਿੰਗਲਾ ਸਾਹਿਬ ਨੇ ਸਾਰੇ ਹਲਕੇ ਦੇ ਕੱਚੇ ਪਹੇ ਉਹ ਪੱਕੇ ਕੀਤੇ ਤੇ ਸਾਰੇ ਹਲਕੇ ਨੂੰ 18 ਫੁੱਟੀਆਂ ਸੜਕਾਂ ਦੇ ਨਾਲ ਜੋੜਿਆ। ਅੱਜ ਸਾਡੇ ਹਲਕੇ ਦੇ ਲੋਕ ਇਹ ਮਹਿਸੂਸ ਕਰਦੇ ਨੇ ਕਿ ਅਸੀਂ ਕਰਮਾਂ ਵਾਲੇ ਹਾਂ ਕਿ ਸਾਨੂੰ ਇੱਕ ਮਿਹਨਤੀ, ਯੋਗ ਵਿਕਾਸ ਪੁਰਸ਼, ਜਿਹਨੇ ਹਰ ਇੱਕ ਵਰਗ ਦੇ ਨਾਲ ਲੈ ਕੇ ਲੋਕਾਂ ਨੂੰ ਚੱਲਣ ਵਾਲਾ ਲੀਡਰ ਮਿਲਿਆ। ਆਉਣ ਵਾਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਪਹਿਲਾਂ ਅਸੀਂ 31,000 ਦੀ ਲੀਡ ਦੇ ਨਾਲ ਜਿਤਾ ਕੇ ਭੇਜਿਆ ਸੀ, ਪਰ ਇਸ ਤੋਂ ਬਾਅਦ ਅਸੀਂ ਇਹ ਲੀਡ ਨੂੰ ਰਿਕਾਰਡ ਤੋੜ ਲੀਡ ਦੇ ਰੂਪ ਦੇ ਵਿੱਚ ਬਦਲਾਂਗੇ ਕਿ 51,000 ਦੀ ਵੱਡੀ ਲੀਡ ਦੇ ਨਾਲ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਾਂਗੇ।
ਸਿੰਗਲਾ ਜਿੰਦਾਬਾਦ। ਵਿਜੇਇੰਦਰ ਸਿੰਗਲਾ ਜਿੰਦਾਬਾਦ। ਕਾਂਗਰਸ ਪਾਰਟੀ
ਜਿੰਦਾਬਾਦ। ਦੂਸਰੀ, ਮੈਂ ਸਾਰੇ ਹੀ ਦੇਸ਼ ਦੇ ਵਿਦੇਸ਼ ਦੇ ਵਿੱਚ ਵਸਦੇ ਪੰਜਾਬੀ ਵੀਰਾਂ ਨੂੰ, ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈ ਦਿੰਦਾ। ਤੇ ਦੂਸਰਾ ਮੈਂ ਇਹ ਵੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਜਿਹੜੇ ਕਿਸਾਨ ਮਜ਼ਦੂਰ ਸਾਡੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਨੇ, ਉਹ ਵੀ ਆਪਣਾ ਜਿੱਤ ਦੇ ਵੱਲ ਮੋਰਚਾ ਲੈ ਕੇ ਜਿੱਤ ਪ੍ਰਾਪਤ ਕਰਕੇ ਉਹ ਤਿੰਨੇ ਜਿਹੜੇ ਕਾਲੇ ਕਾਨੂੰਨ ਸੀ ਉਹਨਾਂ ਨੂੰ ਰੱਦ ਕਰਾ ਕੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰ ਨਾਲ ਆ ਕੇ ਦੀਵਾਲੀ ਸਾਂਝੀ ਕਰਨ ਤੇ ਖੁਸ਼ੀਆਂ ਮਨਾਉਣ।